ਹੈਲੋ ਸਤਿ ਸ੍ਰੀ ਅਕਾਲ ਬਾਪੂ ਜੀ ਸਸਰੀਕਾ ਸਤਿ ਸ੍ਰੀ ਅਕਾਲ ਕੋਈ ਹਾਂ ਜੀ ਚਾਹ ਬਾਪੂ ਜੀ ਤੁਸੀਂ ਜਿਹੜੀ ਅੱਜ ਬਠੰਡੇ ਤੋਂ ਅੱਗੇ 15-20 ਕਿਲੋਮੀਟਰ ਗੋਨੇ ਵਾਲੇ ਪਿੰਡ ਦੇ ਲਾਗੇ ਜੋ ਧਾਨ ਸਿੰਘ ਵਾਲਾ ਪਿੰਡ ਦੇ ਵਿੱਚ ਘਟਨਾ ਹੋਈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਬਹੁਤ ਜੀ ਦਾਨਮਾਨ ਦਾਨੇਵਾਲ ਪਿੰਡ ਵਿੱਚ ਪਛਿੰਡੇ ਦੇ ਵਿੱਚ ਘਟਨਾ ਕਸ਼ਮੀਰ ਸਿੰਘ ਉਹ ਬਹੁਤ ਨਿੰਦਣਯੋਗ ਔਰ ਸਮਝ ਲਓ ਵੀ ਜਿਵੇਂ ਇੱਕ ਤੇ ਸਾਡੇ ਉਹਨਾਂ ਵਾਸਤੇ ਤਾਂ ਇੱਕ 47 ਵਾਲਾ ਸੰਸਥਾਪ ਆ ਗਿਆ ਵੀ ਪਾਕਿਸਤਾਨ ਹੀ ਹਿੰਦੁਸਤਾਨ ਬਣਨ ਵਾਲਾ ਸਮਾਂ ਹੈ। ਠੀਕ ਹੈ। ਇੱਕ ਗਰੀਬ ਆਦਮੀ ਕਿਸ ਤਰ੍ਹਾਂ ਆਪਣਾ ਸਾਰੀ ਉਮਰ ਕਈਆਂ ਪੀੜ੍ਹੀਆਂ ਤੋਂ ਲੈ ਕੇ ਆਪਣਾ ਘਰ ਬਣਾਉਂਦਾ ਹੈ। ਠੀਕ ਹੈ। ਉਹ ਅੱਜ ਦੇ ਜ਼ਮਾਨੇ ਵਿੱਚ 21 ਸਦੀ ਵਿੱਚ ਲੋਕਾਂ ਦੇ ਘਰ ਸੜੇ ਜਾਣ। ਇਹ ਪੰਜਾਬ ਸਰਕਾਰ ਉੱਤੇ ਤੇ ਪੰਜਾਬ ਉੱਤੇ ਗੁਰਾਂ ਦੀ ਜਿੱਤ ਨੂੰ ਕਹਿੰਦੇ ਹੈ ਗੁਰਾਂ ਦੇ ਨਾਮ ਤੇ ਪੰਜਾਬ ਵਸਦਾ ਬੜਾ ਵੱਡਾ ਇੱਕ ਕਲੰਕ ਲਾ ਦਿੱਤਾ ਇਹਨਾਂ ਲੋਕਾਂ ਨੇ। ਸਾਨੂੰ ਇਹਦੀ ਪਛਾਣ ਕਰਨੀ ਚਾਹੀਦੀ ਆ ਕਿ ਉਹ ਕੌਣ ਲੋਕ ਨੇ ਜਿਹੜੇ ਗਰੀਬਾਂ ਤੇ ਮਜਾਂ ਪੰਜਾਬ ਦੇ ਐਸਸੀ ਭਾਈਚਾਰੇ ਉੱਤੇ ਮਜਬੀ ਸਿੰਘਾਂ ਉੱਤੇ ਇਹੋ ਜਿਹੇ ਜ਼ੁਲਮ ਕਰਦੇ ਨੇ ਜੇ ਕਿਸਾਨਾਂ ਦੀ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਤੇ ਕਾਲ ਤੱਕ ਦਾ ਜਥੇਦਾਰ ਜਾ ਕੇ ਦੱਲੇਵਾਲ ਨੂੰ ਮਿਲਾਉਂਦਾ ਹਰਪ੍ਰੀਤ ਸਿੰਘ ਸ਼੍ਰੋਮਣੀ ਕਮਿਟੀ ਉਹਦੇ ਪਿੱਛੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਖੜੋ ਹੋ ਜਾਂਦੀਆਂ ਨੇ ਜਾਂ ਜਿੰਗੀਆਂ ਚੰਮੀ ਵਰਗੇ ਜਿਹੜੇ ਨੇ ਇਹ ਭਾਵੇਂ ਸਿੱਧੂ ਬਾਰੇ ਬੋਲਣ ਚਲਾ ਜਾਂਦਾ ਉਹਦੇ ਪਿੰਡ ਜਿਸ ਆਦਮੀ ਇੱਕ ਇੱਕ ਆਦਮੀ ਬਦਲੇ ਜਿਹੜੇ ਹੋਰ ਸਾਡੇ ਇਸ ਤਰ੍ਹਾਂ ਜਿਹੜੇ ਲੀਡਰ ਸਾਡੀਆਂ ਜਥੇਬੰਦੀਆਂ ਨੇ ਉਹ ਭਾਜਪਾਤਨ ਲੋ ਦਾ ਅਕਾਲੀਤਨ ਲੋ ਇੱਕ ਬੰਦੇ ਨੇ ਮੂੰਹ ਨਹੀਂ ਖੋਲਿਆ ਉਹਦੇ ਬਾਰੇ ਕਿਸੇ ਕਿਸਾਨ ਜਥੇਬੰਦੀ ਨਹੀਂ ਬੋਲੀ ਜਿਹੜੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਕਿਰਨਜੀਤ ਗਹਿਰੀ ਵਰਗੇ ਆ ਜਾਂ ਭਗਵੰਤ ਸਿੰਘ ਸਮਾਉ ਵਰਗੇ ਬੰਦੇ ਨੇ ਉਹ ਨਹੀਂ ਬੋਲੇ ਕੋਈ ਪੰਜਾਬ ਦੀ ਬਹੁਜਨ ਸਮਾਜ ਭਾਰਤੀ ਦਾ ਅਜੇ ਤੱਕ ਬਿਆਨ ਨਹੀਂ ਆਇਆ ਇਹ ਸਾਰਿਆਂ ਨੂੰ ਨੱਕ ਡੋਬ ਕੇ ਸ਼ਰਮ ਨਾਲ ਨੱਕ ਡੋਬ ਕੇ ਚਪਨੀ ਚ ਮਰ ਜਾਣਾ ਚਾਹੀਦਾ ਏ ਕਿ ਪੰਜਾਬ ਦੀ ਧਰਤੀ ਦੇ ਉੱਤੇ ਗੁਰਾਂ ਦੀ ਧਰਤੀ ਉੱਤੇ ਇੱਕ ਜ਼ੁਲਮ ਅਸੋਜਿਆ ਜ਼ੁਲਮ ਕਿ ਲੋਕਾਂ ਨੇ ਆਪਣੇ ਬੱਚੇ ਦੂਜਿਆਂ ਘਰਾਂ ਦੇ ਛੱਤਾਂ ਤੋਂ ਲਮਕਾ ਲਮਕਾ ਕੇ ਆਪਣੇ ਬੱਚੇ ਬਚਾਏ ਨੇ ਤੇ ਅਗਲੇ ਦਿਨ ਐਸੇਵੇਂ ਬੱਚਿਆਂ ਦੀ ਭਾਰਪੋ ਉਹ ਬੱਚੇ ਉਹਨਾਂ ਦੇ ਘਰਾਂ 'ਚ ਆਏ ਨੇ ਕੋਈ ਆਦਮੀ ਕਹਿ ਰਿਹਾ ਕਿ ਮੈਂ ਮੇਮਤੇ ਚੜ ਕੇ ਸਾਰੀ ਰਾਤ ਆਪਣੀ ਜਾਨ ਇਹਨਾਂ ਲੋਕਾਂ ਤੋਂ ਬਚਾਈ ਉਹ ਜਿਹੜਾ 100 150 ਆਦਮੀ ਦਾ ਹਜੂਮ ਦੱਸਿਆ ਜਾਂਦਾ ਜੋ ਵੀਡੀਓ ਟੀਵੀ 'ਚ ਨਾਰਾਇਣ ਅਸੀਂ ਵੀਡੀਓ ਨਹੀਂ ਦੇਖ ਰਹੇ ਆ ਉਹਦੀ ਪੂਰੀ ਪਰਚੋਲ ਹੋਣੀ ਚਾਹੀਦੀ ਆ ਤੇ ਮੈਂ ਇਹਦੇ ਨਾਲ ਨਾਲ ਇਹਦੀ ਹਿੰਦੀ ਮੀਡੀਆ ਨੂੰ ਕਹਾਂਗਾ ਜਿਹੜਾ ਸਾਡਾ ਜਿਵੇਂ ਨੈਸ਼ਨਲ ਦਸਤਕ ਆ ਸਮੀਰਤ ਚੋਹਾਣਾ ਜਾ ਹੋਰ ਜਿਹੜੇ ਸਾਡੇ ਬਹੁਤ ਸਾਰੇ ਸਮਾਜ ਦੇ ਬੁਲਾਰੇ ਨੂੰ ਜਦੋਂ ਤੁਸੀਂ 85% ਲੋਕ ਆ ਮੈਂ ਹਿੰਦੀ মিডিਏ ਨੂੰ ਇਹ ਗੱਲ ਕਹਾਂਗਾ ਕਿ ਉਹ ਇਸ ਆਵਾਜ਼ ਨੂੰ ਪੂਰੇ ਵਰਲਡ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਨ ਕੇਵਲ ਇਹ ਨੂੰ ਪੰਜਾਬ ਦਾ ਮੁੱਦਾ ਨਹੀਂ ਏ ਇਹ ਗਰੀਬਾਂ ਦੇ ਸਾਡੇ ਜਾਣ ਦਾ ਮੁੱਦਾ ਏ ਤੇ ਗਰੀਬਾਂ ਨੂੰ ਇਹ ਮਤਲਬ ਇੱਕ ਅਹਿਸਾਸ ਕਰਾਇਆ ਗਿਆ ਕਿ ਤੁਸੀਂ ਕੀੜੇ ਮਕੌੜੇ ਹੋ ਜਦੋਂ ਮਰਜੀ ਅਸੀਂ ਤੁਹਾਨੂੰ ਲੂ ਸਕਦੇ ਹਾਂ ਸਾਰ ਸਕਦੇ ਹਾਂ ਭਗਵੰਤ ਮਾਨ ਨੂੰ ਸ਼ਰਮ ਕਰਨੀ ਚਾਹੀਦੀ ਹੈ ਕੁਝ ਜਿਹੜਾ ਜਿੰਨੇ ਡਾਕਟਰ ਮੇਡ ਕਰਦੀਆਂ ਫੋਟੋਆਂ ਲਵਾਈਆਂ ਲੋਕਾਂ ਨੂੰ ਗਮਰਾਹ ਕਰਨ ਵਾਸਤੇ ਜਮੇਡ ਕਰਵਾਤੀਆਂ ਕਦੀ ਭਗਤ ਸਿੰਘ ਬੰਦੇ ਵਰਗੀਆਂ ਪੱਗਾਂ ਬੰਨ੍ਹ ਕੇ ਦੇ ਭਗਤ ਸਿੰਘ ਦੀਆਂ ਫੋਟੋਆਂ ਦਾ ਕ੍ਰਾਂਤੀਕਾਰੀ ਬਣਨ ਦਾ ਦਾਵਾ ਤੇਸ਼ ਕਰਦਾ ਹੈ ਕੇਦਰੀਵਾਲ ਨੂੰ ਸ਼ਰਮ ਕਰਨੀ ਚਾਹੀਦੀ ਹੈ ਨਾ ਲੋਕਾਂ ਨੂੰ ਡੁੱਬ ਕੇ ਮਰਨਾ ਚਾਹੀਦਾ ਹੈ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਸੰਯੋਗ ਦੇ ਵਿੱਚ ਜੇ ਇਹ ਦੇ ਦੋ ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ ਹੈ ਮੈਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਆਪਣੇ ਵੱਲੋਂ ਅਪੀਲ ਕਰਾਂਗਾ ਤੇ ਹੋਰ ਵੀ ਜੀਰਾਂ ਨੂੰ ਜਿਨ੍ਹਾਂ ਦੇ ਚੈਨਲ ਨੇ ਉਹਨਾਂ ਨੂੰ ਅਖਬਾਰਾਂ ਨੂੰ ਬੇਨਤੀ ਕਰਾਂਗਾ ਕਿ ਗ੍ਰਹਿ ਮੰਤਰੀ ਇੱਥੇ ਆਪ ਦਖਲ ਦੇ ਕੇ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ ਤੇ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਕੰਮ ਕਰਨਾ ਚਾਹੀਦਾ ਹੈ ਇਹਨਾਂ ਤੇ ਜ਼ੁਲਮ ਹੁੰਦੇ ਰਹਿਣਗੇ ਜਿੰਨਾ ਚਿਰ ਪੰਜਾਬ ਵਿੱਚ ਜੱਟ ਮੁੱਖ ਮੰਤਰੀ ਰਹੇਗਾ ਇਹ ਕਿਉਂਕਿ ਉਹ ਜੱਟ ਜਦੋਂ ਮੁੱਖ ਮੰਤਰੀ ਬਣਦਾ ਸ਼ਾਸਨ ਤੇ ਪ੍ਰਸ਼ਾਸਨ ਉਹਨਾਂ ਦੇ ਬਣ ਜਾਂਦੇ ਨੇ ਇਨਾਂ ਦੇ ਜ਼ੁਲਮ ਲਗਾਤਾਰ ਹੁੰਦਾ ਰਹਿੰਦਾ ਹੈ ਪੰਜਾਬ ਦੇ ਵਿੱਚ OBC ਜਾਂ ਹੋਰ ਕਿਸੇ ਵਰਗ ਦਾ ਮੁੱਖ ਮੰਤਰੀ ਜਾਂ SC ਵਰਗ ਦਾ ਬਣਨਾ ਚਾਹੀਦਾ ਹੈ ਹੋਰ ਕਿਸੇ ਦੀ ਹਿੰਮਤ ਨਹੀਂ ਕਿਉਂਕਿ ਇੱਕ ਰਾਖਸ਼ਾ ਵਾਲਾ ਰੂਪ ਇਹ ਕੌਮ ਵਰਗ ਧਾਰਨ ਕਰ ਚੁੱਕਿਆ ਹੈ ਉਹਦੇ ਨਾਲ ਉਹ ਸਰਪੰਚ ਦੇ ਹੁੰਦੇ ਆ ਵੇਖੋ ਕੁੜੀਆਂ ਕਹਿ ਰਹੇ ਨੇ ਕਿ ਅਸੀਂ ਸਰਪੰਚ ਦੇ ਸਾਹਮਣੇ ਉਹ ਕਹਿੰਦੇ ਰਹੇ ਨੇ ਕਿ ਅਸੀਂ ਤੇਰੇ ਉੱਤੋਂ ਦੀ ਗੱਡੀ ਲੰਘਾ ਦੇਾਂਗੇ ਤੇ ਸਰਪੰਚ ਦੀ ਹਿੰਮਤ ਨਹੀਂ ਪੈਂਦੀ ਕਿ ਮੈਂ ਉਹਨੂੰ ਆਖਾਂ ਕਿ ਤੂੰ ਕੌਣ ਮੈਂ ਜਮ ਉਹਨੂੰ ਪਈ ਨਹੀਂ ਇਸ ਤਰ੍ਹਾਂ ਬੋਲਣਾ ਇਹ ਬੜੀ ਨਿੰਦਨਯੋਗ ਗੱਲ ਆ ਔਰ ਪੰਜਾਬ ਦੀਆਂ ਜਿੰਨੇ ਐਸਸੀ ਜਮਾਤਾਂ ਦਾ ਜਿਹੜੇ ਭਗਵੰਤ ਮਾਨ ਦੇ ਕੈਬਨਟ ਵਿੱਚ ਐਸਸੀ ਐਮਐਲ ਜਾਂ ਐਮਐਲ ਨੇ ਮੈਂ ਕਹਿੰਦਾ ਜੇ ਉਹ ਬੰਦੇ ਦੇ ਪੁੱਤ ਹੋਣ ਤੇ ਉਹਨਾਂ ਸਾਰਿਆਂ ਨੂੰ ਸਿੱਧੇ ਦੇ ਕੇ ਘਰ ਦੇਣਾ ਚਾਹੀਦਾ ਜੇ ਉਹਨਾਂ ਨੂੰ ਅੱਜ ਜਦੋਂ ਇਹਨਾਂ ਦੇ ਘਰਾਂ ਨੂੰ ਅੱਗ ਲੱਗੂ ਕਿ ਉਦੋਂ ਹੀ ਲੋਕ ਜਾਗਣਗੇ ਅੱਜ ਗਰੀਬਾਂ ਦੇ ਘਰ ਸੜ ਰਹੇ ਨੇ ਸਾਰਾ ਭਾਰਤ ਗੇਨੋ ਵਰਲਡ ਦੇਖ ਰਿਹਾ ਹੈ ਜਿੰਨੇ ਸਾਡੇ ਜਥੇਬੰਦੀਆਂ ਨੇ ਮੈਂ ਇਹਨਾਂ ਨੂੰ ਜਿੰਨੇ ਨਿਹੰਗ ਸਿੰਘ ਜਥੇਬੰਦੀਆਂ ਨੇ ਜਿੰਨੀਆਂ ਸਾਡੀਆਂ ਹੋਰ ਸੋਸ਼ਲ ਜਥੇਬੰਦੀਆਂ ਨੇ ਜਿਹੜੀਆਂ ਮਜ਼ਦੂਰਾਂ ਦੇ ਕੰਮ ਕਰਦੀਆਂ ਹੈ ਮੈਂ ਕਹਿੰਦਾ ਇਹਨਾਂ ਸਭ ਨੂੰ ਕੋ ਦਿਨ ਵਿੱਚ ਕਿਉਂਕਿ ਉਹਤੇ ਦਾਣਾ ਸਿੰਘ ਵਾਲੇ ਜਾਣਾ ਚਾਹੀਦਾ ਹੈ ਔਰ ਪੂਰੇ ਜਿਹੜੇ ਹੋਰ ਵੀ ਸਾਡੇ ਕ੍ਰਾਂਤੀਕਾਰ ਲੋਕ ਨੇ ਉੱਥੇ ਪਹੁੰਚਣੇ ਚਾਹੀਦੇ ਆ ਉਹਨਾਂ ਬੰਦਿਆਂ ਨੂੰ ਉਸੇ ਤਰ੍ਹਾਂ ਜਿਵੇਂ हरियाणा ਦੇ ਵਿੱਚ ਮਿਰਚਪੁਰ ਕਾਂਡ ਵਿੱਚ 20 ਸਾਲਾਂ ਬਾਅਦ ਕਿੰਨੇ ਉਹਦੇ 35 30 35 30 35 ਆਦਮਿਆਂ ਨੂੰ ਉਮਰ ਕੈਦ ਹੋਈ ਆ 22 ਸਾਲ ਬਾਅਦ ਹੁਡਾ ਦਾ 90 ਦਾ ਉਹ ਕੇਸ ਸੀ ਇਹ ਹੁਣ ਜੇ ਜਾ ਕੇ ਉਹਨਾਂ ਨੂੰ 30 32 ਸਾਲਾਂ ਬਾਅਦ ਉਹਨਾਂ ਨੂੰ ਉਮਰ ਕੈਦ ਹੋਈ ਆ 35 ਆਦਮਿਆਂ ਨੂੰ ਇਹ ਜਿੰਨੇ ਆਦਮੀ ਨੇ ਇਹਨਾਂ ਨੂੰ ਵੀ ਸਭ ਨੂੰ ਫਾਂਸੀ ਦੇ ਲਟਕਾਇਆ ਜਾਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਦੇਣੀਆਂ ਚਾਹੀਦੀਆਂ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਮੈਂ ਇਹਦੀ ਗੱਲ ਕਹਿਣਾ ਹੈ ਕਿ ਪੰਜਾਬ ਦੇ ਲੋਕੋ ਤੁਹਾਡੇ ਤੇ ਤੁਹਾਡੇ ਤੇ ਜ਼ੁਲਮ ਨਹੀਂ ਰੁਕਣਾ ਤੁਸੀਂ ਪੰਜਾਬ ਦੇ ਤੇ ਮੈਂ ਬੜੇ ਚਿਰ ਤੋਂ ਪਿੱਟ ਰਿਹਾ ਇਹਨਾਂ ਨੂੰ ਕਿ ਤੁਸੀਂ ਆਪਣਾ ਕੋਈ ਮਜਬੀ ਸਿੱਖ ਪਲੇਟਫਾਰਮ ਖੜਾ ਕਰੋ ਤੁਹਾਡਾ ਕੋਈ ਆਪਣੀ ਹੋਂਦ ਨਹੀਂ ਹੋएगी ਜਿੱਥੇ ਮਰਜੀ ਉਹ ਅੱਜੋ ਵੇਖੋ ਤੁਸੀਂ 8 ਘਰ ਸਾੜ ਦਿੱਤੇ ਨੇ ਵੀਰ ਜੀ ਠੀਕ ਹੈ ਇੱਕ ਵੀ ਬੰਦਾ ਪੰਜਾਬ ਦਾ ਲੀਡਰ ਕੋਈ ਕਿਸਾਨ ਕੋ ਨੇਤਾ ਕੋ ਕੌਮਿਨਿਸਟ ਪਾਰਦੀਆਂ ਕੋ ਅਕਾਲੀ ਕੋ ਕਾਂਗਰਸੀ ਨਹੀਂ ਬੋਲਦਾ ਬਾਪੂ ਜੀ ਲੱਖਾ ਸੁਧਾਨਾ ਵੀ ਤਾਂ ਬਠਿੰਡੇ ਤੋਂ ਆ ਉਹ ਵੀ ਨਹੀਂ ਬੋਲੇ ਵੇਖੋ ਲੱਖਾ ਸੁਧਾਨੇ ਤੋਂ ਉਹ ਹਾਂ ਉਹਦਾ ਵੀ ਆਕਾ ਬੋਲਣ ਦਾ ਹਾਂ ਠੀਕ ਹੈ ਪਰ ਤੇ ਸਾਡੇ ਬੰਦੇ ਆ ਸਾਡੇ ਪਿੰਡੂ ਭਗਵੰਤ ਸਮਾ ਵਰਗੇ ਕਰਨਜੀਤ ਗਹਿਰੀ ਵਰਗੇ ਜਾਂ ਜਤਿੰਦਰ ਮੱਟੂ ਉੱਥੇ ਰੰਡੇਟਾ ਜਾ ਕੇ ਆਇਆ ਏ ਜਾਂ ਸਾਡੇ ਜਥੇਦਾਰ ਨੇ ਜਿਹੜੀਆਂ ਉਹਨਾਂ ਦੇ ਵੀ ਫਰਜ਼ ਬਣਦੇ ਨੇ ਦੇ ਉਹ ਆਪਣੇ ਮਜਲੂਮਾਂ ਬਦਲੇ ਜੇ ਅਸੀਂ ਕਹਿ ਦਿੰਨੇ ਆ ਪੁਰਾਣੀਆਂ ਇਤਿਹਾਸਨਾਸਨਾ ਕੇ ਲੋਕਾਂ ਨੂੰ ਸਟੇਜਾਂ ਤੇ ਕਿ ਔਰੰਗਜ਼ੇਬ ਬੜਾ ਕਾਤਲ ਸੀ ਔਰੰਗਜ਼ੇਬ ਬੜਾ ਜ਼ੁਲਮ ਕਰਦਾ ਰਿਹਾ ਸਹਿਰਜਾਦਿਆਂ ਉੱਤੇ ਜਾਂ ਹੋਰ ਲੋਕਾਂ ਉੱਤੇ ਆਦਾ આજ ਇਹ ਲੋਕਾਂ ਰੰਗਦੇ ਬਣੇ ਬੈਠੇ ਨੇ ਕਿ ਇਹ ਉਦੋਂ ਹੀ ਤੇ ਨੇ ਜ਼ੁਲਮ ਅੱਜ ਵੀ ਔਰੰਗਜ਼ੇਬ ਵਾਲੇ ਜ਼ੁਲਮ ਸਾਡੇ ਤੇ ਹੋ ਰਹੇ ਨੇ ਇਹ ਕੋ ਉਦੋਂ ਕੱਟ ਨਹੀਂ ਜੇ ਗੁਰੂ ਗੋਬਿੰਦ ਸਿੰਘ ਬਦਲੇ ਔਰੰਗਜ਼ੇਬ ਦੇ ਜ਼ੁਲਮ ਬਦਲੇ ਲੜ ਸਕਦਾ ਹੈ ਗੁਰੂ ਤੇਗ ਬਹਾਦਰ ਜੀ ਔਰੰਗਜ਼ੇਬ ਦੇ ਜ਼ੁਲਮ ਨੂੰ ਵੇਖ ਕੇ ਉਪਾਰ ਦੇ ਦੁਖੀ ਲੋਕਾਂ ਵਾਸਤੇ ਆਪਣਾ ਸੀਸ ਦੇ ਸਕਦੇ ਨੇ ਤੇ ਸਾਨੂੰ ਵੀ ਆਪਣੀਆਂ ਕੁਰਬਾਨੀਆਂ ਦੇਣ ਲਈ ਤਿਆਰ ਰਹਿਣਾ ਚਾਹੀਦਾ ਹੈ ਔਰ ਇਹ ਜ਼ੁਲਮ ਰੁਕਣਾ ਚਾਹੀਦਾ ਹੈ ਇਹ ਤਾਂ ਇੰਨੀ ਖਤਰਨਾਕ ਗੱਲ ਆ ਕਿ ਇਹ ਤੁਸੀਂ ਸਮਝ ਲਓ ਜੇ ਅੱਜ ਇਹਦਾ ਅਪਾਰ ਨਾ ਕੀਤਾ ਗਿਆ ਇਹ ਆਉਣ ਵਾਲੇ ਸਾਡ ਸਾਡੀਆਂ ਜਿਹੜੀਆਂ ਬਣਾ ਦੇ ਸਾਡੇ ਬੱਚੇ ਵਿਦਿਆਰਥੀ ਕਾਲਜ ਦੇ ਅਫਸਰ ਕੀ ਸੋਚਣਗੇ ਕਿ ਸਾਡੀ ਇਹ ਵੈਲਿਊ ਆ ਪੰਜਾਬ ਦੇ ਵਿੱਚ ਵੀ ਅਸੀਂ ਮਤਲਬ ਸਾਨੂੰ ਜਿਉਂਦਿਆਂ ਨੂੰ ਅੱਖਾਂ ਲਾ ਕੇ ਸਾਰਦੇ ਹੋ ਇਹ ਕਹੇ ਲੋਕ ਸਾਡੇ ਸਮਝਦੇ ਨੇ ਸਾਰੀਆਂ ਗੱਲਾਂ ਨੂੰ ਕਾਸ਼ੀ ਰਾਜ ਜੀ ਨੇ ਇੱਕ ਵਾਰ ਕਿਹਾ ਵੀ ਸੀ ਉਹਨਾਂ ਆਖਿਆ ਵੀ ਕਿ ਮੇਂ 5-400 ਸਾਲ 5 ਸਦੀਆਂ ਮੁਗਲਾਂ ਨੇ ਰਾਜ ਕੀਤਾ ਏ ਕਿਸੇ ਮੁਸਲਮਾਨ ਮੁਗਲ ਦਾ ਘਰ ਨਹੀਂ ਛੜਿਆ ਕਿਸੇ ਮੁਗਲ ਮੁਸਲਮਾਨ ਦੀ ਇਤਨੀ ਲੁੱਟੀ ਗਈ ਅੰਗਰੇਜ਼ਾਂ ਨੇ 200 ਖੜ ਰਾਜ ਕੀਤਾ ਭਾਰਤ ਤੇ ਕਿਸੇ ਅੰਗਰੇਜ਼ ਨਹੀਂ ਦੀ ਜਿਤਨੇ ਕਦੀ ਕਿਸੇ ਨੇ ਲੁੱਟੀ ਅੰਗਰੇਜ਼ ਦਾ ਘਰ ਨਹੀਂ ਛੜਿਆ ਜਦੋਂ ਦੀ ਘਰ ਛੜਦੇ ਨੇ ਗਰੀਬਾਂ ਦੀਆਂ ਕੁਲੀਆਂ ਤੇ ਬਸਤੀਆਂ ਨੂੰ ਕਿਉਂ ਅੱਗ ਲੱਗਦੀ ਆ ਕੀ ਪੰਜਾਬ ਵਿੱਚ ਕਿਸੇ ਦੀ ਹਿੰਮਤ ਆ ਦੇ ਆ ਜਿਹੜੇ ਰਾਖਸ਼ ਲੋਕ ਤੇ ਬੜੇ ਬੜੇ ਲੋਕ ਜਿਨ੍ਹਾਂ ਨੇ ਦੋ ਨੰਬਰ ਨਾਲ ਧੰਦਾ ਇਕੱਠਾ ਕਰਕੇ ਉਹਨਾਂ ਦੀਆਂ ਕੋਠੀਆਂ ਨੂੰ ਅੱਗ ਕਿਉਂ ਨਹੀਂ ਲੱਗਦੀ ਮਜ਼ਦੂਰਾਂ ਨੂੰ ਚਾਹੀਦਾ ਕਿ ਆਪਣੀ ਜਮਾਤ ਤੇ ਆਪਣਾ ਕੋ ਪਲੇਟਫਾਰਮ ਖੜਾ ਕਰ ਜਿੰਨਾ ਕਿ ਇਹ ਰਾਜ ਭਾਗ ਨਹੀਂ ਲੈਂਦੇ ਜਿੰਨਾ ਦੇ ਸਰ ਇਹ ਰਾਜ ਭਾਗ ਦੇ ਉੱਤੇ ਨਹੀਂ ਬੈਠਦੇ ਇਹ ਸ਼ਾਸਨ ਵੀ ਜੱਟ ਵਰਗ ਦਾ ਹੈ ਤੁਸੀਂ ਮੈਨੂੰ ਦੱਸੋ ਜਦੋਂ ਪੰਜਾਬ 'ਚ ਕੁੱਟ ਪੈਂਦੀ ਮਜਬੀ ਸਿੱਖਾਂ ਦੇ ਜੋ ਚਮਾਰਾਂ ਨੂੰ ਕਿਉਂ ਪੈਂਦੀ ਆ ਕਿਉਂਕਿ ਇਹ ਕੌਮਾਂ ਥੋੜਾ ਬਹੁਤਾ ਉਹਨਾਂ ਦੇ ਅੱਗੇ ਬੋਲਦਿਆਂ ਨੇ ਜਦੋਂ ਇਹ ਬੋਲਦਿਆਂ ਤੋਂ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਮਤਲਬ ਝੋਟ ਮਾਰਦੇ ਨੇ ਕਿ ਅੱਗੇ ਵਾਸਤੇ ਕੋਈ ਦਹਿਸਤ ਪਾਉਣ ਦਾ ਇੱਕ ਤਰੀਕਾ ਹੈ ਅੱਗੇ ਵਾਸਤੇ ਕੋਈ ਬੋਲੇ ਨਾ ਭਗਵੰਤ ਮਾਨ ਰਾਤ ਕਰਨ ਦੇ ਲੈਖ ਦਾ ਆਦਮੀ ਨਹੀਂ ਉਹ ਇੱਕ ਗਾਇਕ ਦੇ ਇੱਕ ਮਤਲਬ ਨਕਲਚੀ ਆਦਮੀ ਸੀ ਪੰਜਾਬ ਦੇ ਲੋਕਾਂ ਨੇ ਐਵੇਂ ਹੀ ਇੱਕ ਉਪਸਾਅ ਵਿੱਚ ਜਾਵੇ ਚੋਕੇ ਨੂੰ ਵੋਟ ਪਾ ਦਿੱਤੀ ਆ ਕੱਲ ਪ੍ਰਿਆਨ ਸੁਣਦਿਆਂ ਅਸੀਂ ਕਿ ਪੰਜਾਬ ਦੇ ਵਿੱਚ ਇੰਨੀ ਪੁਲਸ ਦੇ ਹੌਸਲੇ ਪ੍ਰਸਤ ਹੋ ਗਏ ਨੇ ਕਿ ਪੰਜਾਬ ਦੇ ਪੰਜਾਂ ਚੋਂ ਥਾਣਿਆਂ ਉੱਤੇ ਗਰਨੇਡਾ ਦਾ ਹਮਲੇ ਹੁੰਦੇ ਨੇ ਤੇ ਹੁਣ ਭਗਵਾਨ ਸਮਾਨ ਨੇ ਥੋੜਾ ਯਾਦਵ ਜੀ ਦਾ ਡੀਜੀਪੀ ਉਹਨੇ ਇਹ ਕਹਿ ਦਿੱਤਾ ਏ ਕਿ 10 ਵਜੇ ਤੋਂ ਬਾਅਦ ਉਹ ਜਿਹੜੀਆਂ ਥਾਣੇ ਵਾਲੀਆਂ ਗਲੀਆਂ ਨੇ 10 ਵਜੇ ਤੋਂ ਬਾਅਦ ਉਹ ਬਾਜ਼ਾਰ ਬੰਦ ਕਰਦੇ ਉਹ ਜਿੰਨਾ ਬਾਜ਼ਾਰਾਂ ਦੇ ਵਿੱਚ ਥਾਣੇ ਨੇ ਜਦੋਂ ਪੰਜਾਬ ਦੀ ਪੁਲਿਸ ਦੇ ਹੀ ਇਹਨੇ ਹੌਸਲੇ ਪ੍ਰਸਤ ਹੋ ਗਏ ਨੇ ਕਮਜ਼ੋਰ ਪੈ ਗਏ ਨੇ ਪੰਜਾਬ ਉਹ ਪੁਲਿਸ ਕਿਵੇਂ ਲੋਕਾਂ ਦੀ ਰਾਖੀ ਕਰੇਗੀ ਉਹ ਥਾਣਿਆਂ ਦੇ ਉੱਤੇ ਉਹ ਇੱਕ ਇਹੋ ਦੇ ਉਹ ਕੱਲ ਵਕੀਲ ਕਹਿ ਰਿਹਾ ਸੀ ਕਿ ਥਾਣਿਆਂ ਦੇ ਉੱਤੇ ਹੁਣ ਇੰਜ ਕਰੋ ਬੁਲਟ ਪ੍ਰੂਫ ਚਾਦਰਾਂ ਵਿਛਾ ਦਿਓ ਤਾਂ ਕਿ ਤੁਹਾਡੇ ਉੱਤੇ ਬੰਬ ਨਾ ਡਿੱਗਣ ਜਿਹੜੀ ਪੁਲਿਸ ਨੇ ਲੋਕਾਂ ਦੀ ਰਾਖੀ ਕਰਨੀ ਆ ਉਹ ਪੁਲਿਸ ਖੁਦ ਡਰ ਰਹੀ ਆ ਦੇਖੋ ਸਵਾਲ ਕਿੱਡੇ ਕਿਧਰ ਨੂੰ ਜਾ ਰਿਹਾ ਇਸ ਪੰਜਾਬ ਜਿਸ ਪੰਜਾਬ ਨੂੰ ਲੋਕੀ ਸਤਿਕਾਰ ਦਿੰਦੇ ਸੀ ਸਨਮਾਨ ਦਿੰਦੇ ਸੀ ਮੈਂ ਸਿੱਧਾ ਕਹਾਂਗਾ ਭਾਵੇਂ ਕੋਈ ਗੁੱਸਾ ਕਰੇ ਪੰਜਾਬ ਦੀ ਸ਼ਕਲ ਚੰਗੇ ਬੰਦੇ ਹੈਗੇ ਨੇ ਕੋਈ ਸਾਰੀਆਂ ਕੌਮਾਂ ਵਰਗ ਮਾਰੇ ਨਹੀਂ ਹੁੰਦੇ ਪਰ ਜੱਟ ਕੌਮ ਨੇ ਸਿੱਖ ਧਰਮ ਦਾ ਪੰਜਾਬ ਦਾ ਔਰ ਪੰਜਾਬ ਦੇ ਜਲ ਪਾਣੀ ਦਾ ਆਪੋ ਹਵਾ ਦਾ ਸੱਤਿਆ ਨਾਲ ਉਸ ਕਰਕੇ ਰੱਖ ਦਿੱਤਾ ਹੈ ਜਿੰਨਾ ਚਿਰ ਉਹਨ ਸਰਕਾਰਾਂ ਜਾਂ ਇਹਦੇ ਵਰਤੀ ਸਾਡੇ ਲੋਕ ਧਿਆਨ ਨਹੀਂ ਦਿੰਦੇ ਜਾਂ ਆਪਣਾ ਰਾਜ ਪਾ ਗਏ ਲੋਕ ਨਹੀਂ ਬੁਲਾਉਂਦੇ ਇਸੇ ਤਰ੍ਹਾਂ ਤੁਹਾਡੇ ਉੱਤੇ ਜ਼ੁਲਮ ਹੁੰਦੇ ਰਹਿਣਗੇ ਇਹ ਮੇਰੀ ਮੇਰਾ ਚੈਲੰਜ ਆ ਵਾਰਨਿੰਗ ਆ ਜੇ ਉਹਦੇ ਬਦਲ ਕੇ ਵਿਖਾ ਦਿਓ ਭਗਵੰਤ ਮਾਨ ਤੋਂ ਤਿੰਨਾਂ ਸਾਲਾਂ ਦੇ ਵਿੱਚ ਇਹ ਕਹਿੰਦਾ ਹਾਂ ਮੈਂ 3 ਮਹੀਨੇ ਦੇ ਵਿੱਚ ਪੰਜਾਬ ਦੇ ਸਾਰੇ ਜਿੰਨੇ ਨਸ਼ਾ ਬੰਦ ਕਰ ਦਿਆਂਗਾ ਇਹ ਚਿੱਟੇ ਤੋਂ ਲੜਾਈ ਹੋਈ ਆ ਉਹ ਬੀਬੀਆਂ ਨੇ ਜਿਹੜੋ ਚਿੱਟਾ ਜਿਹੜੇ ਪਿੰਡ ਚ ਵੇਚਦੇ ਆਂ ਹਰ ਬੰਦੇ ਨੂੰ ਪਤਾ ਹੁੰਦਾ ਕਿ ਪਿੰਡਾਂ ਦੇ ਵਿੱਚ ਕੌਣ ਚਿੱਟਾ ਵੇਚਦਾ ਏ ਕੌਣ ਵਕਾਉਂਦਾ ਏ ਉਹ ਬੀਬੀਆਂ ਨੇ ਇਹ ਕਿਹਾ ਉਹਨਾਂ ਨੂੰ ਵੇਚਣ ਵਾਲਿਆਂ ਨੂੰ ਚਾਹੇ ਉਹਦੇ ਵਿੱਚ ਕੁਝ ਹੋਰ ਜਾਤੀਆਂ ਦੇ ਬੰਦੇ ਵੀ ਹੋਣ ਕਿ ਤੁਸੀਂ ਚਿੱਟਾ ਪਿੰਡ ਚ ਬੱਚੇ ਮਰਦੇ ਨੇ ਚਿੱਟਾ ਨਾਲ ਵਿੱਚ ਹੋਰ ਬਾਹਰ ਜਾ ਕੇ ਵੇਚ ਲੋ ਇਸੇ ਗੱਲ ਤੋਂ ਹੀ ਉਹਨਾਂ ਨੇ ਗੁੱਸੇ ਵਿੱਚ ਆ ਕੇ ਬੰਦੇ ਇਕੱਠੇ ਕਰਕੇ ਉਹਨਾਂ ਲੋਕਾਂ ਉਸ ਘਰਾਂ ਉਹਨਾਂ ਘਰਾਂ ਤੇ ਹਮਲਾ ਕਰ ਦਿੱਤਾ ਜਿਹੜੇ ਰੋਕਦੇ ਨੇ ਕਿ ਪੰਜਾਬ ਪੰਜਾਬ ਇਹ ਭਗਵੰਤ ਮਾਨ ਕਿੱਥੇ ਆ ਕਿੱਥੇ ਉਹਨਾਂ ਨੂੰ ਕੋਹ ਛੱਕਾ ਰੋਕੇ ਇਹਨਾਂ ਕਿਹਾ ਮੈਂ ਆ ਕਰ ਦੂੰ ਮੈਂ ਇਹ ਕਰ ਦੂੰ ਮੈਂ ਇਹ ਕਰ ਦਿਆਂਗੇ ਸਾਨੂੰ ਰਾਜ ਤੇ ਇਹਨੂੰ ਬਹੁਤ ਸਮਤੀ ਨਾਲ ਲੋਕਾਂ ਨੇ ਮੁੱਖ ਮੰਤਰੀ ਬਣਾ ਪਰ ਇਹ ਬੰਦਾ ਕਦੀ ਵੀ ਮੁੱਖ ਮੰਤਰੀ ਦੇ ਬਣਨ ਦੇ ਇਹਦੀ ਸ਼ਕਲ ਹੀ ਨਹੀਂ ਮੁੱਖ ਮੰਤਰੀਆਂ ਵਾਲੀ ਇਹ ਤਾਂ ਲੋਕ ਮੂਰਖ ਨੇ ਜਿੰਨਾ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਉਹਨੂੰ ਵੋਟਾਂ ਇਹਦੀ ਇਹ ਤਾਂ ਅਜੇ ਬਾਦਲ ਰੰਦਾ ਤੇ ਫਿਰ ਵੀ ਥੋੜਾ ਜਿਹਾ ਲੋਕਾਂ ਉਤੇ ਦਬਾਅ ਸੀ ਜ਼ਹਿਸ ਸੀ ਕੱਟਣ ਦਾ ਜਾਂ ਬਾਦਲ ਦਾ ਚੰਨੀ ਤੋਂ ਤੇ ਭਰਵੰਤਮਾਨ ਤੋਂ ਕੌਣ ਪੰਜਾਬ ਦਾ ਬੰਦਾ ਡਰਦਾ ਇਹਦੇ ਵਿਚਾਰੇ ਮੁਰਦੇ ਲੋਕ ਨੇ ਦੋਵੇਂ ਫਿਰ ਇਹਨਾਂ 'ਚ ਤਾਕਤ ਨਹੀਂ ਹੈਗੀ ਕਿ ਪੰਜਾਬ ਦੀ ਪੁਲਿਸ ਨੂੰ ਇਹਨਾਂ ਦੀ ਚੰਨੀ ਨੇ ਬਿਆਨ ਦੇ ਦਿੱਤੇ ਫਿਰ ਪਲਾਟ ਦੇ ਦਿਓ ਗਰੀਬਾਂ ਨੂੰ ਇੱਕ ਪਲਾਟ ਨਹੀਂ ਚੰਨੀ ਦੇ ਅੱਖੇ ਲਾ ਕੇ ਉਥੋਂ ਦੀ ਸਰਕਾਰ ਨੇ ਕੱਟਿਆ ਉਹਨਾਂ ਉੱਤੇ ਕਲਮ ਹੀ ਫੇਰ ਦਿੱਤੀ ਉਹਨਾਂ ਨੇ ਕਿਸੇ ਨੇ ਉਹਦੀ ਕਿਸੇ ਐਸਡੀਓ ਨੇ ਤਹਿਸੀਲਦਾਰ ਨੇ ਕਿਸੇ ਬੰਦੇ ਨੇ ਉਹਦੀ ਗੱਲ ਹੀ ਨਹੀਂ ਸੁਣੀ ਚੰਨੀ ਦੀ ਚੰਨੀ ਹੋਰ ਥਾਵਾਂ ਤੇ ਬੋਲਦਾ ਚੰਨੀ ਅੱਜ ਕਿਉਂ ਨਹੀਂ ਬੋਲਦਾ ਅੱਜ ਪਿਆਰ ਦੀ ਭਾਜਪਾ ਲੀਡਰ ਉਹ ਕਿਉਂ ਨਹੀਂ ਬੋਲਦੇ ਦਨ ਤੁੱਜੇ ਕਿਉਂ ਨਹੀਂ ਬੋਲਦੇ ਸੋ ਬੜਾ ਖਤਰਨਾਕ ਕੰਮ ਹੋਇਆ ਵੀਰ ਜੀ ਮੈਂ ਕਹਿੰਦਾ ਵੀ ਇਹਨੂੰ ਹਿੰਦੀ ਮੀਡੀਆ ਚੱਕੇ ਤੇ ਹਿੰਦੀ ਮੀਡੀਆ ਨਾਲ ਤੋਂ ਦੁਲਹੀਨਾ ਕਾਰਡ ਮਿਰਚਪੁਰ ਕਾ ਅਜ ਤੋਂ ਜਿਹੜੇ 50 ਸਾਲ ਪੁਰਾਣੇ ਕਾਰਡ ਸੀ ਹਰਿਆਣਾ ਵਿੱਚ ਹੋਏ ਉਹਨਾਂ ਦੇ ਨਾਲ ਮਿਲਵਾ ਚੁਲਵਾ ਕਾਂਡਿਆ ਤੇ ਉਹਨਾਂ ਗਰੀਬ ਲੋਕਾਂ ਦੇ ਉੱਤੇ ਇੱਕ ਦਹਿਸਤ ਪਾਉਣ ਦਾ ਇੱਕ ਵਾਰ ਇੱਕ ਤਰੀਕਾ ਹੈ ਸਾਡੇ ਸਾਨੂੰ ਵੱਧ ਤੋਂ ਵੱਧ ਸਭ ਲੋਕਾਂ ਨੂੰ ਇਹਦੇ ਬਦਲੇ ਬੋਲਣਾ ਚਾਹੀਦਾ ਹੈ ਉਹਦੀ ਰੱਜ ਕੇ ਨਿੰਦਿਆ ਹੋਣੀ ਚਾਹੀਦੀ ਹੈ ਤੇ ਅੱਗੇ ਵਾਸਤੇ ਉਹਦੇ ਜ਼ੁਲਮ ਨੂੰ ਠੱਲ ਪੈਣੀ ਚਾਹੀਦੀ ਆ ਉਹ ਠੱਲ ਗਰੀਬ ਜਾਤੀਆਂ ਨੇ ਖੁਦ ਪਾਉਣੀ ਆ ਕਿਸੇ ਸਰਕਾਰ ਨੇ ਇਹਨਾਂ ਦੀ ਕੋਈ ਸਹਾਇਤਾ ਨਹੀਂ ਕਰਨੀ ਮੈਂ ਇਹ ਕਹਿ ਸਕਦਾ ਬਾਪੂ ਜੀ ਜਿਵੇਂ ਕਿ ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਆ ਕੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗ ਰਿਹਾ ਭਗਵੰਤ ਮਾਨ ਨੇ ਉੱਥੇ ਵੀ ਕਿਤੇ ਵੀ ਮੀਟਿੰਗ ਨਹੀਂ ਕੀਤੀ ਹਾਂਜੀ ਇਹ ਹੁਣ ਵੀ ਮਜ਼ਦੂਰਾਂ ਦੇ ਨਾਲ ਇੰਨਾ ਵੱਡਾ ਤਾਹਚਾਰ ਹੋਇਆ ਕਈ ਘਰ ਸਾੜੇ ਗਏ ਆ ਕੀ ਲੱਗਦਾ ਕਿ ਭਗਵੰਤ ਮਾਨ ਹੁਣ ਕਿਤੇ ਚੁੱਪੀ ਆਫੀ ਥੋੜੂਗਾ ਖੜੂਗਾ ਮਜ਼ਦੂਰਾਂ ਦੇ ਨਾਲ ਭਗਵੰਤ ਮਾਨ ਨੇ ਵੀਰੇ ਜੀ ਨਹੀਂ ਖਲੋਣਾ ਇੱਕ ਵਾਰੀ ਨਹੀਂ 100 ਵਾਰੀ ਅੱਖ ਨੂੰ ਤੇ ਆ ਮੈਂ ਲਿਖ ਕੇ ਦੇਣਾ ਜੇ ਭਗਵੰਤ ਮਾਨ ਮਜ਼ਦੂਰਾਂ ਦੇ ਕਦੇ ਗੱਲ ਕਰ ਜੇ ਤੋ ਬਾਪੂ ਕਦੀ ਨਹੀਂ ਕਰ ਸਕਦਾ ਉਹ ਉਹ ਮਤਲਬ ਵੇਖੋ ਆਂਦਾ ਮੈਂ ਇੱਕ ਮਸ਼ਤਰ ਦਾ ਮੁੰਡਾ ਇੱਕ ਗਰੀਬ ਦਾ ਸੰਤਰਾ ਮਦასი ਦੇ ਵੀਰ ਗਉਂਦਾ ਰਿਹਾ ਤਰਲੇ ਲਿਲੜੀਆਂ ਕਰਦਾ ਰਿਹਾ ਲੋਕਾਂ ਦੀਆਂ ਉਹ ਭਗਵੰਤ ਮਾਨ ਇੰਨਾ ਦਬਿਆ ਹੋਇਆ ਤੇ ਕਮਜ਼ੋਰ ਮੁੱਖ ਮੰਤਰੀ ਆ ਇਹਦੇ ਰਾਜ ਹੁੰਦੇ ਆ ਨਾ ਰਾਜ ਭਾਗ ਛਿੱਤਰ ਤੋਂ ਦੇ ਤਾਕਤ ਤੋਂ ਬਿਨਾਂ ਨਹੀਂ ਚੱਲਦੇ ਜੇ ਪ੍ਰਸ਼ਾਸਨ ਹੀ ਐਡਾ ਕਮਜ਼ੋਰ ਹੋ ਗਏਗਾ ਹੱਲ ਲੜਨਾ ਮਤਲਬ ਕੀ ਹੁੰਦਾ ਹੈ ਵੀ ਮਤਲਬ ਉਹਦੇ ਪ੍ਰਸ਼ਾਸਨ ਨੇ ਲੜਨਾ ਭਗਵੰਤ ਮਾਨ ਨੇ ਖੁਦ ਨਹੀਂ ਪਰ ਭਗਵੰਤ ਮਾਨ ਦੀ ਇੰਨੀ ਹیثیت ਨਹੀਂ ਕਿ ਉਹ ਪੰਜਾਬ ਦੇ ਲੋਕ ਪ੍ਰਸ਼ਾਸਨ ਨੂੰ ਕਹਿ ਸਕੇ ਕਿ ਇਹ ਜਿਹੜੀਆਂ ਚੀਜ਼ਾਂ ਇਹ ਬੰਦ ਤੇ ਜ਼ੁਲਮ ਨਹੀਂ ਹੋਣਾ ਚਾਹੀਦਾ ਕੋ ਬਿਆਨ ਹੀ ਦਵੇਗਾ ਲੈ ਹੁਣ ਵੀ ਮੈਂ ਤੁਹਾਨੂੰ ਕਾਹਦੇ ਨਾ ਕਹਿਣਾ ਭਗਵੰਤ ਮਾਨ ਨੇ ਬੋਲਣਾ ਹੀ ਨਹੀਂ ਤੇ ਬਾਪੂ ਜੀ ਭਗਵੰਤ ਮਾਨ ਤਾਂ ਸਿਰਫ ਕਿਸਾਨੀ ਦੀ ਹੋਣ ਕਿਸਾਨੀ ਦੀ ਗੱਲ ਨਹੀਂ ਕਰਦਾ ਉਹ ਤਾਂ ਕੇਵਲ ਸਾਡੇ ਉਹ ਭਗਵੰਤਮਾਨ ਦੀ ਕੋਈ ਹਿੰਮਤ ਨਹੀਂ ਕਿ ਉਹ ਇਹਨਾਂ ਦੀ ਗੱਲ ਕਰ ਸਕੋ ਨੇ ਨਹੀਂ ਮਜ਼ਦੂਰਾਂ ਦੀ ਗੱਲ ਕਰਨੀ ਮਜ਼ਦੂਰਾਂ ਨੂੰ ਤਾਂ ਇੱਕ ਪਾਦਰ ਬਣਾਉਂਦਾ ਹੈ ਡਾਕਟਰ ਮੇੜਕਰ ਦੀ ਫੋਟੋ ਲਾ ਕੇ ਚਲਾਕੀ ਨਾਲ ਕੇਜਰੀਵਾਲ ਤੇ ਉਹ ਦੋਨੋਂ ਇਹ ਕੰਮ ਕਰਦੇ ਨੇ ਕਿ ਮਜ਼ਦੂਰ ਬੜੇ ਅੰਗਰੇਜ਼ੀ ਅਸੀਂ ਅਸੀਂ ਵਰਗੇ ਬੜਾ ਭੋਲਾ ਪੜਾ ਹੈ ਇਹਨਾਂ ਨੂੰ ਗੁੰਮਰਾਹ ਕਰੋ ਇਹ ਕਿਉਂਕਿ ਸਾਡੇ ਨਾਲ ਇਹ ਰਾਜਨੀਤੀ ਦੇ ਸ਼ਾਮਦਾਂ ਤੇ ਦੰਡ ਦੀ ਚਾਲ ਖੇਡੀ ਜਾਂਦੀ ਹੈ ਉਹਨਾਂ ਨੂੰ ਡਾਕਟਰੋ ਮੇਡ ਕਰਦੀ ਫੋਟੋ ਦਾ ਸਿਰਫ ਮੁਖਾਵੇ ਨਹੀਂ ਲਾਈ ਆ ਕੀ ਜੇ ਡਾਕਟਰੋ ਮੇਡ ਕਰਦੇ ਅੱਜ ਜਿਉਂਦਾ ਹੁੰਦਾ ਜਾਂ ਡਾਕਟਰੋ ਮੇਡ ਕਰਨ ਨੂੰ ਮੰਨਣ ਵਾਲੇ ਦਾ ਸੰਵਿਧਾਨ ਦੀ ਤਾਕਤ ਨੂੰ ਮੰਨਣ ਵਾਲੇ ਬੰਦੇ ਰਾਜਦੇ ਹੁੰਦੇ ਤੇ ਮੈਂ ਕਹਿੰਦਾ ਪੱਤਾ ਨਹੀਂ ਹਿੱਲਦਾ ਜਉਹ ਮੈਂ ਉਹ ਦਾਵਾ ਉਹਨੇ ਕਰਦਾ ਜਿਆਦਾ ਕਿ ਮੈਂ ਕਹਿੰਦਾ ਜਾਂ ਸਾਡੇ ਵਰਗੇ ਬੰਦੇ ਨੂੰ ਕਿਸੇ ਨੂੰ ਬਣਾਓ ਮੁੱਖ ਮੰਤਰੀ ਨੂੰ ਕਹੀ ਵੀ ਮਤਲਬ ਜ਼ੁਲਮ ਹੋ ਕੇ ਦਿਖਾ ਦੇ ਹੜਕੇ ਇਹਨਾਂ ਲੋਕਾਂ ਦੀ ਸਲਾਖਾਂ ਦੇ ਪਿੱਛੇ ਉਮਰ ਭਰ ਲਈ ਥੱਕਿਆ ਜਾਵੇ ਜਦੋਂ ਇਹਨਾਂ ਨੂੰ ਬਰਾਬਰ ਜ਼ੁਲਮ ਉਹਦੀ ਸਜ਼ਾ ਮਿਲੇਗੀ ਤੇ ਕਿਵੇਂ ਦੂਜੀ ਵਾਰ ਕਿਸੇ ਤੇ ਜ਼ੁਲਮ ਕਰਨਗੇ ਪੰਜਾਬ ਦੀ ਪੁਲਿਸ ਡਰੰਡੀ ਇਹਨਾਂ ਲੋਕਾਂ ਤੋਂ ਭਗਵੰਤ ਸਾਨ ਖੋਦ ਡਰਦਾ ਇਹਨਾਂ ਲੋਕਾਂ ਤੋਂ ਕਿ ਮੈਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ 12 1400 2000 ਆਦਿ ਉਹਦੀ ਮਤਲਬ ਸਕਿਉਰਿਟੀ ਗਾਰਡ ਤੇ ਲੱਗਾ ਹੈ ਜਿਹੜਾ ਕੇਦਰੀਵਾਲ ਕਦੇ ਕਹਿੰਦਾ ਸੀ ਦਿੱਲੀ ਚੋਂ ਮੈਂ ਸਕਿਉਰਿਟੀ ਨਹੀਂ ਲੈਣੀ ਮੈਂ ਵੱਡੀ ਹਵੇਲੀ ਨਹੀਂ ਲੈਣੀ ਅੱਜ ਉਹ ਹਜ਼ਾਰ ਹਜ਼ਾਰ 2000 ਪੁਲਿਸ ਨੂੰ ਨਾਲ ਲੈ ਕੇ ਚੱਲਦੇ ਨੇ ਤੋ ਇਹਨਾਂ ਲੋਕਾਂ ਦੇ ਹਾਲਾਤ ਇਹੋ ਜਿਹੇ ਬਣਾਣਾ ਦਿੱਤੇ ਨੇ ਪੰਜਾਬ ਦੇ ਪੰਜਾਬ ਦੇ ਵਿੱਚ ਐਸ ਵਕਤ ਪੰਜਾਬ ਅੱਗ ਦੇ ਭੰਮ ਦੇ ਉੱਤੇ ਬੈਠਾ ਅੱਗ ਦੇ ਉੱਤੇ ਬੈਠਾ ਹੈ। ਭਗਵੰਤ ਮਾਨ ਨੇ ਨਹੀਂ ਕਰਨਾ ਸਾਡੇ ਮੂਰਖ ਲੋਕ ਉਹਦੀ ਗੱਲ ਨੂੰ ਸਮਝ ਲੈਣਾ। ਨਾ ਕਾਂਗਰਸ ਕਰੇ ਨਾ ਭਗਵੰਤ ਮਾਨ ਕਰੇ ਨਾ ਭਾਜਪਾ ਕਰੇ ਜਿੰਨਾ ਚਿਰ ਮਜ਼ਦੂਰਾਂ ਦਾ ਖੁਦ ਰਾਜ ਨਹੀਂ ਆਉਂਦਾ। ਬਸ ਇੱਕੋ ਹੀ ਗੱਲ ਆ। ਜਿੰਨਾ ਚਿਰ ਬਹੁਜਨ ਸਮਾਜ ਦਾ ਜਿਹੜਾ ਇਹ ਬਹੁਤ ਜ਼ਿਆਦਾ 80 50 ਸ਼ਾਤ ਦੇ 90% ਲੋਕ ਨੇ ਇਹ ਨਾ ਪੰਜਾਬ ਵਿੱਚ ਨਹੀਂ ਪੂਰੇ ਭਾਰਤ ਵਿੱਚ ਇਹਨਾਂ ਲੋਕਾਂ ਤੋਂ ਜਨਮ ਹੁੰਦਾ ਹੈ ਜਿੰਨਾਂ ਚਿਰੇ ਖੁਦ ਰਾਜਪਾ ਆਕਾਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ ਜਿਹੜੀ ਮਾਸਟਰ ਚਾਬੀ ਆ ਨਾ ਸਾਰੇ ਅਜਿੰਦਰੀਆਂ ਦੀ ਉਹ ਆ ਕੀ ਚਾਬੀ ਉਹ ਆ ਰਾਜ ਸਤਾ ਜਿੰਨਾਂ ਚਿਰੇ ਰਾਜ ਸਤਾ ਨਹੀਂ ਲੈਂਦੇ ਇਹਨਾਂ ਦੇ ਜੁਲਮ ਲਈ ਵੀਰ ਜੀ ਹਟਨੇ ਕੋ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕੋਈ ਕਿਸੇ ਕੋ ਰਾਜ ਨਾ ਦੇਹ ਔਰ ਜਦ ਰਾਜ ਕੋ ਕਿਸੇ ਰਾਜਨਾ ਦੇ ਹੈ ਜੋਲੇ ਹੰਗੇ ਚ ਬਣ ਸੇ ਰਹੇ ਰਾਜ ਭਾਗ ਨਹੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨਹੀਂ ਆ ਤੇ ਚਣ ਦਿੱਤੇ ਜੋ ਗੁਰੂ ਗੋਬਿੰਦ ਸਿੰਘ ਦਾ ਸਿੱਖਾਂ ਦਾ ਰਾਜ ਹੁੰਦਾ ਤੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨਹੀਂ ਨਾ ਤੇ ਕਿਉਂ ਜਿਹੜੇ ਗੁਰੂ ਤੇਗ ਬਹਾਦਰ ਦਾ ਅਸੀਸ ਕਿਉਂ ਦਿੱਲੀ ਵਿੱਚ ਗੁਰੂ ਅਰਜਨ ਦੇਵ ਲੋਹਾਂ ਦੇ ਕਿਉਂ ਪੈਂਦੇ ਇਸ ਵਾਸਤੇ ਰਾਜ ਭਾਗ ਲੈਣਾ ਸਾਨੂੰ ਬੜਾ ਜ਼ਰੂਰੀ ਹੈ ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਤੋ ਮੈਂ ਇਹ ਕਹਾਂ ਕਿ ਬਿਲਕੁਲ ਭਗਵੰਤ ਮਾਨ ਨੇ ਕਿਸੇ ਮਜ਼ਦੂਰ ਦੀ ਗੱਲ ਨਹੀਂ ਕਰਨੀ ਨਾ ਉਹ ਚੋਰ ਫੜੋ ਜਿਹੜੇ ਕਹਿ ਰਹੇ ਨੇ ਉਹ ਚੋਰ ਕੌਣ ਲੋਗ ਨੇ ਉਸੇ ਵਰਗ ਦੇ ਤਾਂ ਲੋਕ ਚੋਰ ਨੇ ਜਿਨ੍ਹਾਂ 'ਚੋਂ ਭਗਵੰਤ ਮਾਨ ਵੀ ਆਉਂਦਾ ਹੈ ਮੈਂ ਕਿਸੇ ਜਾਤੀ ਉੱਤੇ ਜਾਂ ਕਿਸੇ ਕਾਸਟ ਉੱਤੇ ਟਿੱਪਣੀ ਨਹੀਂ ਮੈਂ ਕਰਦਾ ਪਰ ਉਹਨਾਂ ਲੋਕਾਂ ਨੇ ਤੇ ਤੁਹਾਡੀਆਂ ਪੋਸਟਾਂ ਤੇ ਨੌਕਰੀਆਂ ਲਈਆਂ ਨੇ ਉਹਨਾਂ ਲੋਕਾਂ ਦਿੱਤੇ ਉਹ ਕਹਿੰਦੇ ਕਿਵੇਂ ਕੇਸ ਚਲਾਵੇ ਕਿਵੇਂ ਤੁਹਾਡੇ ਨਾਲ ਗੱਲ ਕਰੇ ਕਿਵੇਂ ਉਹ ਤੁਹਾਡੀ ਗੱਲ ਸੁਣੇ ਇਸ ਵਾਰੀ ਵੀ ਪੈਦਾ ਹੁੰਦਾ ਚਾ ਧੰਨਵਾਦ ਬਾਪੂ ਜੀ ਗੱਲ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਠੀਕ ਆ ਜੀ